ਧਰਮਿੰਦਰ ਜੀ ਇੱਥੇ ਅ, ਤੁਹਾਡੇ ਸਾਹਮਣੇ ਰਹਿੰਦੇ ਸੀ, ਮਿਠਾਈ ਇੱਥੋਂ ਖਰੀਦਦੇ ਸੀ?
ਹਾਂਜੀ, ਜਦੋਂ ਮੇਰੇ ਜਦੋਂ ਇੱਥੇ ਸੀਗੇ, ਮੇਰੇ ਪੜਦਾਦਾ ਨਾਲ ਰਹਿੰਦੇ ਹੁੰਦੇ ਸੀਗੇ ਅਤੇ ਉਹਨਾਂ ਨੇ ਮੱਝਾਂ ਚਰਾਉਂਦੇ ਹੁੰਦੇ ਸੀਗੇ ਅਤੇ ਉਹਨਾਂ ਨਾਲ ਹੀ ਇੱਥੇ ਆ ਕੇ ਮਠਿਆਈ ਖਾਂਦੇ ਹੁੰਦੇ ਸੀਗੇ।
ਹੂੰ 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 ਮਤਲਬ ਇਕੱਠੇ ਖੇਡੇ ਆ?
ਹਾਂਜੀ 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 ਹੁਣ
ਇਕੱਠੇ ਜੀਵਨ ਬਤੀਤ ਕੀਤਾ। ਕੋਈ ਦਾ- ਪੜਦਾਦੇ ਚ ਦਾਦੇ ਦੱਸਿਆ ਵੀ ਕੋਈ ਯਾਦਗਾਰੀ ਪਲ ਹੋਣ ਨਾਲ?
ਹਾਂਜੀ, ਉਹ ਕਹਿੰਦੇ ਵੀ ਅਸੀਂ ਇਕੱਠੇ ਹੀ ਮੂਵੀ ਦੇਖਣ ਜਾਂਦੇ ਹੁੰਦੇ ਸੀਗੇ ਟਾਂਗੇ 'ਤੇ ਬਹਿ ਕੇ, ਅਤੇ ਜਿਹੜੇ ਤਲਵਿੰਦਰ ਭਾਜੀ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਟਾਂਗੇ 'ਤੇ ਬਿਠਾ ਕੇ, ਫਿਰ ਉਹਨਾਂ ਨੂੰ ਖਵਾ ਪੀ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਸਾਰਿਆਂ ਨੂੰ ਫਰੀ 'ਚ।
ਹੂੰ ਹੂੰ ਤੁਹਾਡੀ ਦੁਕਾਨ ਤੋਂ ਮਿਠਾਈ, ਕਿਹੜੀ ਮਿਠਾਈ ਖਾਣ ਆਉਂਦੇ ਸੀ?
ਗਜਰੇਲਾ ਬਹੁਤ ਪਸੰਦ ਸੀਗਾ ਜੀ ਉਹਨਾਂ ਨੂੰ।
ਹੂੰ
ਹਾਂਜੀ, ਹਰ ਸਾਲ ਠੰਡ 'ਚ ਗਜਰੇਲਾ ਭੇਜਦੇ ਉਹਨਾਂ ਨੂੰ।
ਤੇ ਇੱਥੋਂ ਬੰਬੇ ਜਾਂਦਾ ਸੀਗਾ?
ਹਾਂਜੀ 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 ਉਹਨਾਂ ਯਾਰ ਮਿੱਤਰ ਲੈ ਕੇ ਜਾਂਦੇ ਹੁੰਦੇ ਸੀ ਉਹਨਾਂ ਲਈ ਸਪੈਸ਼ਲ।
ਸਪੈਸ਼ਲ ਜਾਂਦਾ ਯਾਰ, ਕਹਿ ਕੇ ਜਾਂਦੇ ਵੀ ਧਰਮਿੰਦਰ ਨੇ ਮੰਗਾਇਆ।
ਹਾਂਜੀ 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 ਹਾਂਜੀ।
ਹੋਰ ਲਾਸਟ ਟਾਈਮ ਤੁਸੀਂ ਬਰਫੀ ਅ, ਤੁਸੀਂ ਕਦੋਂ ਮਿਠਾਈ ਭੇਜੀ ਹੈ?
ਲਾਸਟ ਟਾਈਮ ਜਦੋਂ ਤਲਵਿੰਦਰ ਭਾਈ ਦੇ ਬੇਟੇ ਦਾ ਮੈਰਿਜ ਸੀਗੀ, ਫਿਰ ਅਸੀਂ ਖੋਏ ਦੀ ਬਰਫੀ ਭੇਜੀ ਸੀਗੀ ਉਹਨਾਂ ਨੂੰ, ਤਕਰੀਬਨ ਵੀਹ ਕਿੱਲੋ।
ਹੂੰ ਵੀਹ ਕਿਲੋ।
ਹਾਂਜੀ।
ਅੱਜ ਇਸ ਦੁਨੀਆ ਤੇ ਨਹੀਂ ਰਹੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ?
ਬਹੁਤ ਮੰਦਭਾਗੀ ਘਟਨਾ ਜੀ, ਸਾਨੂੰ ਤਾਂ ਵਿਸ਼ਵਾਸ ਨਹੀਂ ਹੋ ਰਹੀ ਇਹ ਗੱਲ 'ਤੇ।
ਹਾਂ।
ਹਾਂਜੀ।